ਦੋਸਤੋ, ਇਹ ਗੱਲ ਉਦੋਂ ਦੀ ਹੈ ਜਦੋਂ ਪਹਾੜੀ ਰਾਜਿਆਂ ਨੇ ਇਕੱਠੇ ਹੋ ਕੇ ਔਰੰਗਜ਼ੇਬ ਦੇ ਅੱਗੇ ਸ਼ਿਕਾਇਤ ਕੀਤੀ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਸ਼ਸਤਰਧਾਰੀ ਸਿੱਖਾਂ ਦੀ ਫੌਜ ਤਿਆਰ ਕਰ ਲਈ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਦਾ ਦਰਬਾਰ ਵੀ ਤਿਆਰ ਕਰ ਲਿਆ ਹੈ ਤੇ ਉਹ ਤੁਹਾਡੇ ਤੋਂ ਉੱਚਾ ਤਖਤ ਸਜਾ ਕੇ ਬੈਠਾ ਹੋਇਆ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਆਪਦੇ ਸਿਰ ਤੇ ਕਲਗੀ ਸਜਾ ਕੇ ਰੱਖਦਾ ਹੈ। ਪਹਾੜੀ ਰਾਜਿਆਂ ਦੀਆਂ ਇਹਨਾਂ ਗੱਲਾਂ ਨੂੰ ਸੁਣ ਕੇ ਔਰੰਗਜ਼ੇਬ ਗੁੱਸੇ ਵਿੱਚ ਤੜਪ ਉੱਠਿਆ ਤੇ ਕਹਿਣ ਲੱਗਾ, ਜੇਕਰ ਇਸੇ ਤਰ੍ਹਾਂ ਹੀ ਗੁਰੂ ਗੋਬਿੰਦ ਸਿੰਘ ਦੀ ਸ਼ਕਤੀ ਵੱਧਦੀ ਗਈ ਤਾਂ ਉਹ ਇੱਕ ਦਿਨ ਹਿੰਦੁਸਤਾਨ ਤੇ ਰਾਜ ਹੀ ਨਾ ਕਰਨ ਲੱਗ ਜਾਵੇ। ਔਰੰਗਜ਼ੇਬ ਨੇ ਕਿਹਾ ਕਿ ਮੈਂ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਕਤੀ ਕਦੇ ਵੀ ਨਹੀਂ ਵਧਣ ਦੇਣੀ। ਤੇ ਔਰੰਗਜ਼ੇਬ ਨੇ ਆਪਦੇ ਮਹਿਲ ਦੇ ਦਰਬਾਰ ਵਿੱਚ ਫਿਰ ਸਾਰੇ ਜਰਨੈਲ ਤੇ ਮੰਤਰੀ ਸੱਦ ਲਏ ਤੇ ਦਰਬਾਰ ਵਿੱਚ ਗੱਜਦੇ ਹੋਏ ਕਿਹਾ ਕਿ ਕੋਈ ਸੂਰਮਾ ਹੈ ਜੋ ਗੁਰੂ ਗੋਬਿੰਦ ਸਿੰਘ ਜੀ ਨੂੰ ਜਿੰਦਾ ਜਾਂ ਮੁਰਦਾ ਪੇਸ਼ ਕਰੇ ਤੇ ਉਸ ਨੂੰ ਬਹੁਤ ਸਾਰਾ ਇਨਾਮ ਦਿੱਤਾ ਜਾਵੇਗਾ ਤੇ ਜਿੰਨੀ ਵੀ ਸੈਨਾ ਦੀ ਉਸ ਨੂੰ ਲੋੜ ਹੈ ਉਨੀ ਦਿੱਤੀ ਜਾਊਗੀ। ਇਤਿਹਾਸ ਵਿੱਚ ਦਰਜ ਹੈ ਕਿ ਉਸ ਸਮੇਂ ਕੋਈ ਵੀ ਸੂਰਮਾ ਨਹੀਂ ਉੱਠਿਆ, ਕਿਉਂਕਿ ਉਹਨਾਂ ਸਾਰਿਆਂ ਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਡਰ ਸੀ। ਉਹ ਜਾਣਦੇ ਸਨ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਮਾਰਨਾ ਕੋਈ ਸੌਖਾ ਕੰਮ ਨਹੀਂ ਹੈ। ਇਹ ਦੇਖ ਕੇ ਔਰੰਗਜ਼ੇਬ ਬੜਾ ਹੈਰਾਨ ਹੋਇਆ ਕਿ ਉਸ ਦੀ ਇੰਨੀ ਵੱਡੀ ਫੌਜ ਦਾ ਇੱਕ ਵੀ ਸੂਰਮਾ ਅੱਗੇ ਆਉਣ ਦੀ ਹਿੰਮਤ ਨਹੀਂ ਕਰ ਪਾਇਆ। ਉਸਨੇ ਫਿਰ ਗਰਜ ਕੇ ਕਿਹਾ ਕਿ ਕੋਈ ਸੂਰਮਾ ਜੋ ਗੁਰੂ ਗੋਬਿੰਦ ਸਿੰਘ ਜੀ ਦਾ ਸਿਰ ਵੱਢ ਕੇ ਲੈ ਆਵੇ। ਦਰਬਾਰ ਵਿੱਚ ਬੈਠਾ ਇੱਕ ਜਵਾਨ ਸ਼ਾਇਦ ਖਾਨ ਉੱਠਿਆ ਤੇ ਬੜੇ ਹੰਕਾਰ ਨਾਲ ਆ ਕੇ ਬੋਲਿਆ, ਬਾਦਸ਼ਾਹ, ਮੈਂ ਲੈ ਕੇ ਆਵਾਂਗਾ ਗੁਰੂ ਗੋਬਿੰਦ ਸਿੰਘ ਜੀ ਨੂੰ ਮੁਰਦਾ ਤੁਹਾਡੇ ਦਰਬਾਰ ਵਿੱਚ, ਬਸ ਮੈਨੂੰ ਤੁਹਾਡੀ ਫੌਜ ਦੀ ਲੋੜ ਹੈ। ਤਦ ਔਰੰਗਜ਼ੇਬ ਨੇ ਹਜ਼ਾਰ ਮੋਹਰਾਂ ਤੇ ਹਜ਼ਾਰ ਫੌਜ ਦੇ ਸੈਨਿਕ ਦੇ ਕੇ ਉਸ ਨੂੰ ਅਨੰਦਪੁਰ ਭੇਜ ਦਿੱਤਾ। ਸੈਦ ਖਾਂ ਜਦੋਂ ਫੌਜ ਸਮੇਤ ਪੰਜਾਬ ਪੁੱਜਿਆ ਤਾਂ ਉਸ ਨੂੰ ਵਿਚਾਰ ਆਇਆ ਕਿ ਕਿਉਂ ਨਾ ਮੈਂ ਆਪਦੀ ਭੈਣ ਤੇ ਜੀਜੇ ਨੂੰ ਮਿਲਦਾ ਜਾਵਾਂ। ਉਸ ਦੇ ਜੀਜੇ ਦਾ ਨਾਮ ਪੀਰ ਬੁੱਧੂ ਸ਼ਾਹ ਸੀ, ਜੋ ਗੁਰੂ ਗੋਬਿੰਦ ਸਿੰਘ ਜੀ ਦਾ ਵੱਡਾ ਸ਼ਰਧਾਲੂ ਸੀ ਅਤੇ ਜਿਸ ਨੇ ਆਪਣੇ ਸੱਤ ਸੌ ਚੇਲੇ, ਚਾਰ ਪੁੱਤਰ ਤੇ ਦੋ ਭਰਾ ਭੰਗਾਣੀ ਦੇ ਯੁੱਧ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀ ਮਦਦ ਕਰਨ ਲਈ ਦੇ ਦਿੱਤੇ ਸੀ। ਇਸ ਯੁੱਧ ਵਿੱਚ ਉਹਨਾਂ ਦੇ ਦੋ ਪੁੱਤਰ ਸ਼ਹੀਦ ਹੋਏ ਸੀ। ਪੀਰ ਬੁੱਧੂ ਸ਼ਾਹ ਉਸ ਦੀ ਬੇਗਮ ਨਸੀਰਾ ਬਾਨੂ ਗੁਰੂ ਗੋਬਿੰਦ ਸਿੰਘ ਜੀ ਨੂੰ ਆਪਦਾ ਮੁਰੀਦ ਮੰਨਦੇ ਸਨ। ਇਸ ਬਾਰੇ ਸੈਦ ਖਾਨ ਨੂੰ ਕੁਝ ਵੀ ਨਹੀਂ ਪਤਾ ਸੀ। ਜਿਸ ਗੁਰੂ ਉੱਤੇ ਉਹ ਅਨੰਦਪੁਰ ਸਾਹਿਬ ਹਮਲਾ ਕਰਨ ਚੱਲਿਆ ਸੀ, ਉਹ ਗੁਰੂ ਗੋਬਿੰਦ ਸਿੰਘ ਉਸ ਦੀ ਭੈਣ ਤੇ ਜੀਜੇ ਦਾ ਉੱਚ ਪੀਰ ਸੀ। ਜਦੋਂ ਸੈਦ ਖਾਨ ਆਪਣੀ ਭੈਣ ਦੇ ਪਿੰਡ ਪਹੁੰਚਿਆ ਤੇ ਸੋਚਣ ਲੱਗਿਆ ਕਿ ਮੈਨੂੰ ਦੇਖ ਕੇ ਮੇਰੀ ਭੈਣ ਦੀ ਪੂਰੇ ਪਿੰਡ ਵਿੱਚ ਸ਼ੋਭਾ ਵਧੂਗੀ ਕਿ ਉਸ ਦਾ ਵੱਡਾ ਭਰਾ ਜਰਨੈਲ ਬਣ ਗਿਆ ਹੈ। ਇਦਾਂ ਸੋਚਦਾ ਹੋਇਆ ਸ਼ਹੀਦ ਖਾਨ ਆਪਦੀ ਭੈਣ ਦੇ ਘਰ ਪਹੁੰਚ ਗਿਆ। ਆਪਦੇ ਭਰਾ ਨੂੰ ਦੇਖ ਕੇ ਨਸੀਰਾ ਬਾਨੂ ਬਹੁਤ ਖੁਸ਼ ਹੋਈ। ਨਸੀਰਾ ਨੇ ਆਪਦੇ ਭਰਾ ਨੂੰ ਪੁੱਛਿਆ, ਵੀਰੇ, ਮੈਂ ਸੁਣਿਆ ਹੈ ਕਿ ਤੇਰੇ ਕੋਲ ਬਹੁਤ ਵੱਡੀ ਫੌਜ ਹੈ ਤੇ ਤੂੰ ਹੁਣ ਬਹੁਤ ਵੱਡਾ ਜਰਨੈਲ ਬਣ ਗਿਆ ਹੈ। ਮੈਂ ਤੇਰੀ ਤਰੱਕੀ ਦੇਖ ਕੇ ਬਹੁਤ ਖੁਸ਼ ਹਾਂ, ਪਰ ਇਹ ਦੱਸ ਵੀਰੇ, ਤੂੰ ਇੰਨੀ ਵੱਡੀ ਫੌਜ ਲੈ ਕੇ ਕਿੱਧਰ ਨੂੰ ਚੱਲਿਆ ਹੈ? ਸੈਦ ਖਾਨ ਨੇ ਕਿਹਾ ਕਿ ਮੈਂ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਕੋਲ ਚੱਲਿਆ ਹਾਂ। ਉਹ ਸਾਡਾ ਬਹੁਤ ਵੱਡਾ ਦੁਸ਼ਮਣ ਹੈ, ਮੈਂ ਉਸ ਨੂੰ ਮਾਰਨ ਚੱਲਿਆ ਹਾਂ। ਤੇ ਇੰਨੀ ਗੱਲ ਸੁਣ ਕੇ ਉਸ ਦੀ ਭੈਣ ਬੜੀ ਦੁਖੀ ਹੋਈ ਤੇ ਬੋਲੀ, ਜਿਸ ਨੂੰ ਤੂੰ ਫੜਨ ਚੱਲਿਆ ਹੈ ਉਹ ਕੋਈ ਆਮ ਵਿਅਕਤੀ ਨਹੀਂ ਹੈ, ਉਹ ਇੱਕ ਬਹੁਤ ਵੱਡੀ ਸ਼ਕਤੀ ਹੈ। ਤਦ ਸੈਦ ਖਾਨ ਬੋਲਿਆ, ਨਸੀਰਾ ਬਾਨੂ ਤੂੰ ਭੁੱਲ ਕਿਉਂ ਗਈ? ਤੇਰੇ ਦੋ ਪੁੱਤਰ ਗੁਰੂ ਗੋਬਿੰਦ ਸਿੰਘ ਜੀ ਦੇ ਯੁੱਧ ਵਿੱਚ ਮਾਰੇ ਗਏ। ਤਦ ਨਸੀਰਾ ਖਾਨ ਬੋਲੀ, ਵੀਰੇ ਮੇਰੇ ਪੁੱਤਰ ਬੜੀ ਕਿਸਮਤ ਵਾਲੇ ਸੀ, ਜਿਸ ਕਰਕੇ ਮੇਰੇ ਪੁੱਤਰ ਮਰੇ ਨਹੀਂ, ਸ਼ਹੀਦ ਹੋਏ ਸਨ। ਤੂੰ ਆਪਣੀ ਭੈਣ ਦੀ ਗੱਲ ਮੰਨ ਤੇ ਵਾਪਸ ਚਲਾ ਜਾ। ਗੁਰੂ ਗੋਬਿੰਦ ਸਿੰਘ ਜੀ ਉੱਤੇ ਹਮਲਾ ਕਰਕੇ ਤੈਨੂੰ ਕੁਝ ਨਹੀਂ ਮਿਲਣਾ। ਤੇ ਆਪਣੀ ਭੈਣ ਦੇ ਮੂੰਹੋਂ ਇਹਨਾਂ ਗੱਲਾਂ ਨੂੰ ਸੁਣ ਕੇ ਸੈਯਦ ਖਾਨ ਬੜੇ ਗੁੱਸੇ ਵਿੱਚ ਆ ਗਿਆ ਤੇ ਕਹਿਣ ਲੱਗਾ, ਹੁਣ ਮੈਨੂੰ ਕੋਈ ਨਹੀਂ ਰੋਕ ਸਕਦਾ। ਮੈਂ ਆਪਦੀ ਫੌਜ ਲੈ ਕੇ ਅਨੰਦਪੁਰ ਸਾਹਿਬ ਨੂੰ ਚੱਲ ਪਿਆ ਹਾਂ। ਅਨੰਦਪੁਰ ਸਾਹਿਬ ਤੋਂ ਤੇਰਾਂ ਮੀਲ ਪਹਿਲਾਂ ਇੱਕ ਖੁੱਲੇ ਮੈਦਾਨ ਵਿੱਚ ਉਸਨੇ ਆਪਦਾ ਡੇਰਾ ਲਾ ਲਿਆ ਤੇ ਇੱਕ ਮੰਜਾ ਵਿਛਾ ਕੇ ਸਿਪਾਹੀਆਂ ਨਾਲ ਬਿਉਂਤ ਬਣਾਉਣ ਲੱਗ ਗਿਆ ਕਿ ਕਿਵੇਂ ਅਨੰਦਪੁਰ ਨੂੰ ਘੇਰਾ ਪਾਉਣਾ ਹੈ। ਸੈਯਦ ਖਾਨ ਨੇ ਆਪਦੀ ਕੁਝ ਫੌਜ ਅਨੰਦਪੁਰ ਸਾਹਿਬ ਭੇਜੀ ਤਾਂ ਕਿ ਉਹ ਅਨੰਦਪੁਰ ਸਾਹਿਬ ਦਾ ਪਤਾ ਲੈ ਆਉਣ ਕਿ ਕਿੰਨੀ ਕੁ ਫੌਜ ਗੁਰੂ ਗੋਬਿੰਦ ਸਿੰਘ ਜੀ ਦੀ ਹੈ। ਜਦ ਉਸ ਨੂੰ ਪਤਾ ਲੱਗਿਆ ਕਿ ਅਨੰਦਪੁਰ ਸਾਹਿਬ ਵਿੱਚ ਗੁਰੂ ਜੀ ਦੇ ਕੋਲ ਸਿਰਫ ਸੱਤ ਸੌ ਸਿੰਘ ਹਨ, ਤਾਂ ਇਹ ਦੇਖ ਕੇ ਉਸ ਨੂੰ ਬੜੀ ਤਸੱਲੀ ਹੋਈ ਤੇ ਕਹਿਣ ਲੱਗਾ, ਗੁਰੂ ਗੋਬਿੰਦ ਸਿੰਘ ਕੋਲ ਤਾਂ ਸਿਰਫ ਸੱਤ ਸੌ ਸਿੱਖ ਹਨ ਤੇ ਨਾ ਹੀ ਉਹਨਾਂ ਕੋਲ ਕੋਈ ਤੋਪਾਂ ਹਨ ਤੇ ਨਾ ਹੀ ਕੋਈ ਵੱਡੀ ਫੌਜ ਹੈ ਤੇ ਨਾ ਹੀ ਵੱਡੇ ਹਥਿਆਰ ਹਨ। ਉਹਨਾਂ ਕੋਲ ਸਿਰਫ ਤੀਰ ਤੇ ਕਿਰਪਾਨਾਂ ਹੀ ਹਨ। ਸੈਯਦ ਖਾਨ ਨੂੰ ਆਪਦੇ ਉੱਤੇ ਹੰਕਾਰ ਆ ਗਿਆ ਤੇ ਸੋਚਣ ਲੱਗਾ ਕਿ ਗੁਰੂ ਪਾਸ ਕੇਵਲ ਸੱਤ ਸੌ ਬੰਦੇ ਹਨ, ਇਹ ਕੀ ਮੇਰਾ ਵਿਗਾੜ ਲੈਣਗੇ। ਜਾਣੀ ਜਾਣ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਵਿੱਚ ਆਪਦੇ ਮਹਿਲ ਵਿੱਚੋਂ ਸਭ ਕੁਝ ਦੇਖ ਰਹੇ ਸੀ ਕਿ ਕਿਵੇਂ ਸੈਯਦ ਖਾਨ ਸਾਡੇ ਵਿਰੁੱਧ ਵਿਉਂਤ ਬਣਾ ਰਿਹਾ ਹੈ। ਉਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਨੇ ਤੇਰਾਂ ਮੀਲ ਦੂਰ ਤੋਂ ਇੱਕ ਤੀਰ ਚਲਾਇਆ ਤੇ ਸੈਯਦ ਖਾਨ ਦੇ ਮੰਜੇ ਦੇ ਸੱਜੇ ਪਾਵੇ ਤੇ ਜਾ ਲੱਗਿਆ। ਉਸ ਵੇਲੇ ਇੱਕਦਮ ਸਨਾਟਾ ਛਾ ਗਿਆ। ਇਹ ਕੀ ਹੋ ਗਿਆ? ਇਹ ਤੀਰ ਕਿੱਥੋਂ ਆਇਆ? ਸੈਯਦ ਖਾਨ ਬੋਲਿਆ ਕਿ ਕਿਸ ਨੇ ਇੰਨੀ ਹਿੰਮਤ ਕੀਤੀ ਕਿ ਹਲੇ ਜੰਗ ਵੀ ਸ਼ੁਰੂ ਨਹੀਂ ਹੋਈ ਤੇ ਇਹ ਤੀਰ ਕਿੱਧਰੋਂ ਆ ਗਿਆ? ਜੇਕਰ ਮੇਰੇ ਮੱਥੇ ਵਿੱਚ ਵੱਜ ਜਾਂਦਾ ਤਾਂ ਮੈਂ ਤਾਂ ਮਰ ਹੀ ਜਾਣਾ ਸੀ। ਅੰਦਰੋਂ ਅੰਦਰ ਉਹ ਬੜਾ ਘਬਰਾਇਆ ਹੋਇਆ ਸੀ। ਜਦੋਂ ਸਿਪਾਹੀਆਂ ਨੇ ਤੀਰ ਦੇਖਿਆ ਤਾਂ ਉਹ ਬੋਲੇ, ਇਹ ਤਾਂ ਗੁਰੂ ਗੋਬਿੰਦ ਸਿੰਘ ਜੀ ਦਾ ਤੀਰ ਹੈ, ਉਹਨਾਂ ਦੇ ਤੀਰ ਤੇ ਹੀ ਸੋਨਾ ਲੱਗਿਆ ਹੁੰਦਾ ਹੈ। ਇਹ ਸੁਣ ਕੇ ਸੈਯਦ ਖਾਨ ਹੋਰ ਜ਼ਿਆਦਾ ਪਰੇਸ਼ਾਨ ਹੋ ਗਿਆ, ਕਿਉਂਕਿ ਉਸ ਥਾਂ ਤੋਂ ਅਨੰਦਪੁਰ ਸਾਹਿਬ ਤੇਰਾਂ ਮੀਲ ਯਾਨੀ ਇੱਕੀ ਕਿਲੋਮੀਟਰ ਦੂਰ ਸੀ। ਸੈਯਦ ਖਾਨ ਬੋਲਿਆ ਕਿ ਕੋਈ ਵੀ ਇੰਨੀ ਦੂਰੋਂ ਕਿਵੇਂ ਤੀਰ ਛੱਡ ਸਕਦਾ ਹੈ? ਜਾਂ ਤਾਂ ਗੁਰੂ ਬਹੁਤ ਕਰਾਮਾਤੀ ਹੈ ਤੇ ਜਾਂ ਫਿਰ ਉਹ ਆਸ-ਪਾਸ ਲੁੱਕ ਕੇ ਹਮਲਾ ਕਰ ਰਿਹਾ ਹੈ, ਕਿਉਂਕਿ ਇੰਨੀ ਦੂਰੋਂ ਤੀਰ ਛੱਡ ਪਾਉਣਾ ਬਹੁਤ ਮੁਸ਼ਕਿਲ ਕੰਮ ਹੈ। ਸੈਯਦ ਖਾਨ ਨੇ ਆਪਦੇ ਸਿਪਾਹੀਆਂ ਨੂੰ ਹੁਕਮ ਦੇ ਦਿੱਤਾ ਕਿ ਤੁਸੀਂ ਸਾਰੇ ਜੰਗਲਾਂ ਵਿੱਚ ਤਲਾਸ਼ੀ ਕਰੋ, ਗੁਰੂ ਗੋਬਿੰਦ ਸਿੰਘ ਜੀ ਆਸ-ਪਾਸ ਹੀ ਲੁਕਿਆ ਹੋਇਆ ਹੈ। ਤਦ ਸਿਪਾਹੀਆਂ ਨੇ ਸਾਰਾ ਜੰਗਲ ਹੀ ਛਾਣ ਮਾਰਿਆ, ਪਰ ਉਹਨਾਂ ਨੂੰ ਕੋਈ ਵੀ ਗੁਰੂ ਨਹੀਂ ਲੱਭਿਆ। ਇਤਿਹਾਸ ਵਿੱਚ ਦਰਜ ਹੈ ਕਿ ਉਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਹੋਰ ਤੀਰ ਮੰਜੇ ਦੇ ਖੱਬੇ ਪਾਵੇ ਨਾਲ ਛੱਡਿਆ। ਫਿਰ ਸੈਯਦ ਖਾਨ ਘਬਰਾ ਗਿਆ ਤੇ ਕਹਿਣ ਲੱਗਾ, ਹਜੇ ਮੈਦਾਨੇ ਜੰਗ ਦਾ ਐਲਾਨ ਵੀ ਨਹੀਂ ਹੋਇਆ, ਗੁਰੂ ਗੋਬਿੰਦ ਸਿੰਘ ਜੀ ਪਹਿਲਾਂ ਹੀ ਤੀਰ ਚਲਾਈ ਜਾ ਰਹੇ ਹਨ। ਇਸ ਬਾਅਦ ਗੁਰੂ ਜੀ ਨੇ ਤੀਰ ਨਾਲ ਇੱਕ ਹੋਰ ਚਿੱਠੀ ਲਿਖ ਕੇ ਭੇਜੀ, ਜਿਸ ਵਿੱਚ ਲਿਖਿਆ ਹੋਇਆ ਸੀ, ਸੈਯਦ ਖਾਨ, ਤੂੰ ਹਜ਼ਾਰਾਂ ਦੀ ਫੌਜ ਲੈ ਕੇ ਸਾਡੇ ਉੱਤੇ ਚੜ੍ਹਾਈ ਕਰਨ ਆਇਆ ਹੈ।
ਸੈਯਦ ਖਾਨ, ਮੈਂ ਤੇਰੇ ਤੋਂ ਤੇਰਾਂ ਮੀਲ ਦੂਰ ਬੈਠਾ ਹਾਂ। ਜਦੋਂ ਮੈਂ ਪਹਿਲਾ ਤੀਰ ਮਾਰਿਆ ਤੇ ਤੇਰੀ ਮੰਜੀ ਦੇ ਸੱਜੇ ਪਾਵੇ ਨਾਲ ਲੱਗਿਆ, ਜਦੋਂ ਮੈਂ ਦੂਜਾ ਤੀਰ ਮਾਰਿਆ ਤੇ ਤੇਰੀ ਮੰਜੀ ਦੇ ਖੱਬੇ ਪਾਵੇ ਨਾਲ ਲੱਗਿਆ। ਸਾਇਦ ਖਾਨ, ਤੂੰ ਇੰਨੀ ਗੱਲ ਯਾਦ ਰੱਖੀਂ, ਜੇਕਰ ਇੰਨੀ ਦੂਰੋਂ ਮੈਂ ਤੇਰੀ ਮੰਜੀ ਦਾ ਪਾਵਾ ਦੇਖ ਸਕਦਾ ਹਾਂ ਤਾਂ ਫਿਰ ਦਿਸ ਤਾਂ ਮੈਨੂੰ ਤੇਰੀ ਛਾਤੀ ਵੀ ਰਹੀ ਹੋਊਗੀ। ਜੇ ਮੈਂ ਚਾਹੁੰਦਾ ਤਾਂ ਇਹ ਤੀਰ ਤੇਰੀ ਛਾਤੀ ਵਿੱਚ ਮਾਰ ਸਕਦਾ ਸੀ। ਜੇਕਰ ਹੁਣੇ ਮੈਂ ਛਾਤੀ ਵਿੱਚ ਤੀਰ ਮਾਰ ਦਵਾਂ ਤੇ ਤੇਰੀ ਹਜ਼ਾਰਾਂ ਦੀ ਫੌਜ ਦਾ ਕੀ ਹੋਊਗਾ? ਸਾਇਦ ਖਾਨ, ਹੁਣ ਮਰਜ਼ੀ ਤੇਰੀ ਹੈ, ਭਾਵੇਂ ਤੂੰ ਮੇਰੇ ਕੋਲ ਹੰਕਾਰ ਨਾਲ ਆ, ਭਾਵੇਂ ਨੀਵਾਂ ਹੋ ਕੇ ਆ। ਇਹ ਤਾਂ ਗੁਰੂ ਨਾਨਕ ਦੇਵ ਜੀ ਦਾ ਘਰ ਹੈ। ਗੁਰੂ ਨਾਨਕ ਦੇਵ ਜੀ ਦੇ ਘਰ ਵਿੱਚ ਜਿਹੜਾ ਨੀਵਾਂ ਹੋ ਕੇ ਆਉਂਦਾ ਹੈ ਉਸ ਨੂੰ ਪਿਆਰ ਮਿਲਦਾ ਹੈ ਤੇ ਜਿਹੜਾ ਹੰਕਾਰ ਲੈ ਕੇ ਆਉਂਦਾ ਹੈ ਤੇ ਉਸ ਦਾ ਨਾਸ਼ ਹੀ ਹੁੰਦਾ ਹੈ। ਹੁਣ ਮਰਜ਼ੀ ਤੇਰੀ ਹੈ ਕਿ ਤੂੰ ਕੀ ਕਰਨਾ ਹੈ, ਕਰ ਲੈ, ਅਸੀਂ ਤਾਂ ਪੂਰੇ ਤਿਆਰ ਬਰ ਤਿਆਰ ਹਾਂ। ਅਜਿਹੀ ਚਿੱਠੀ ਪੜ੍ਹ ਕੇ ਸਾਇਦ ਖਾਨ ਇੱਕਦਮ ਢਹਿ ਢੇਰੀ ਹੋ ਗਿਆ ਤੇ ਹੰਕਾਰ ਵਿੱਚ ਆ ਕੇ ਅਗਲੇ ਦਿਨ ਸਾਇਦ ਖਾਨ ਨੇ ਹਜ਼ਾਰਾਂ ਦੀ ਫੌਜ ਲੈ ਕੇ ਅਨੰਦਪੁਰ ਸਾਹਿਬ ਉੱਤੇ ਚੜ੍ਹਾਈ ਕਰ ਲਈ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਆਪਦੇ ਘੋੜੇ ਤੇ ਸਵਾਰ ਹੋ ਕੇ ਸੈਯਦ ਖਾਨ ਦੇ ਸਾਹਮਣੇ ਆ ਗਏ। ਗੁਰੂ ਜੀ ਨੂੰ ਇਕੱਲਾ ਸਾਹਮਣੇ ਦੇਖ ਕੇ ਸੈਯਦ ਖਾਨ ਦਾ ਅੱਧਾ ਹੰਕਾਰ ਤਾਂ ਉਸੇ ਵੇਲੇ ਹੀ ਖਤਮ ਹੋ ਗਿਆ। ਉਸਨੇ ਆਪਦੀ ਫੌਜ ਨੂੰ ਹੁਕਮ ਦਿੱਤਾ ਕਿ ਕੋਈ ਵੀ ਅੱਗੇ ਨਾ ਵਧੇ। ਸੈਯਦ ਖਾਨ ਸੋਚ ਕੇ ਬੜਾ ਹੈਰਾਨ ਹੋਇਆ ਕਿ ਮੈਂ ਆਪਣੇ ਮਨ ਵਿੱਚ ਕਹਿ ਰਿਹਾ ਸੀ ਕਿ ਜੇਕਰ ਤੂੰ ਇੰਨਾ ਵੱਡਾ ਬਲੀ ਹੈ ਤੇ ਮੇਰੇ ਸਾਹਮਣੇ ਆ ਕੇ ਦਿਖਾ, ਗੁਰੂ ਗੋਬਿੰਦ ਸਿੰਘ ਜੀ ਤਾਂ ਸੱਚਮੁੱਚ ਮੇਰੇ ਸਾਹਮਣੇ ਆ ਖਲੋਤੇ। ਤੇ ਇੱਕ ਪਾਸੇ ਉਸ ਨੂੰ ਆਪਦੀ ਭੈਣ ਦੀਆਂ ਕਈਆਂ ਗੱਲਾਂ ਵੀ ਯਾਦ ਆਉਣ ਲੱਗ ਗਈਆਂ ਤੇ ਦੂਜੇ ਪਾਸੇ ਔਰੰਗਜ਼ੇਬ ਦੇ ਦਰਬਾਰ ਵਿੱਚ ਖਾਧੀ ਹੋਈ ਕਸਮ ਵੀ ਯਾਦ ਆ ਰਹੀ ਸੀ। ਸੈਯਦ ਖਾਨ ਨੇ ਸੋਚਿਆ ਕਿ ਗੁਰੂ ਗੋਬਿੰਦ ਸਿੰਘ ਜੀ ਇਸ ਵਕਤ ਇਕੱਲਾ ਹੈ, ਗੁਰੂ ਤੇ ਵਾਰ ਕਰਨ ਦਾ ਇਸ ਤੋਂ ਵਧੀਆ ਮੌਕਾ ਕਦੇ ਵੀ ਨਹੀਂ ਲੱਭਣਾ। ਹਜੇ ਮਨ ਵਿੱਚ ਉਹ ਸੋਚ ਹੀ ਰਿਹਾ ਸੀ ਤਦ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਸੈਯਦ ਖਾਨ, ਤੂੰ ਸੋਚ ਕੀ ਰਿਹਾ ਹੈ? ਜੋ ਕਰਨਾ ਹੈ ਕਰ ਲੈ, ਮੈਦਾਨੇ ਜੰਗ ਵਿੱਚ ਸੋਚਣ ਦਾ ਵੇਲਾ ਨਹੀਂ ਹੁੰਦਾ, ਪਰ ਪਹਿਲਾ ਵਾਰ ਤੂੰ ਕਰੀਂ, ਅਸੀਂ ਤੇਰੇ ਸਾਹਮਣੇ ਖੜੇ ਹਾਂ। ਇੰਨੀ ਗੱਲ ਕਹਿ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਦਾ ਘੋੜਾ ਸੈਯਦ ਖਾਨ ਦੇ ਨਜ਼ਦੀਕ ਕਰ ਲਿਆ। ਇੰਨੀ ਗੱਲ ਕਹਿ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਦਾ ਘੋੜਾ ਸੈਯਦ ਖਾਨ ਦੇ ਨੇੜੇ ਕਰ ਲਿਆ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਇੰਨਾ ਨਜ਼ਦੀਕ ਦੇਖ ਕੇ ਸੈਯਦ ਖਾਨ ਬੜਾ ਹੈਰਾਨ ਹੋ ਗਿਆ ਤੇ ਉਸ ਦੀ ਭੈਣ ਦੀ ਅਰਦਾਸ ਰੰਗ ਲਿਆਈ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਰੂਹਾਨੀ ਚਿਹਰੇ ਨੂੰ ਦੇਖ ਕੇ ਉਸ ਦੇ ਹੱਥੋਂ ਤਲਵਾਰ ਡਿੱਗ ਗਈ। ਘੋੜੇ ਤੋਂ ਉਤਰ ਕੇ ਉਹ ਗੁਰੂ ਗੋਬਿੰਦ ਸਿੰਘ ਜੀ ਦੇ ਚਰਨੀਂ ਪੈ ਗਿਆ। ਤਦ ਗੁਰੂ ਗੋਬਿੰਦ ਸਿੰਘ ਜੀ ਬੋਲੇ, ਤਲਵਾਰ ਚੁੱਕ ਤੇ ਸੂਰਮੇ ਵਾਂਗੂ ਵਾਰ ਕਰ, ਤੇਰਾ ਵੈਰੀ ਤੇਰੇ ਸਾਹਮਣੇ ਖਲੋਤਾ ਹੈ। ਸੈਯਦ ਖਾਨ ਬੋਲਿਆ, ਕਿਰਪਾਲੂ ਸਤਿਗੁਰੂ ਜੀ, ਤੁਸੀਂ ਸਭ ਦੇ ਦਿਲਾਂ ਦੇ ਜਾਨੀ ਜਾਨ ਹੋ। ਸੈਯਦ ਖਾਨ, ਤੂੰ ਤਾਂ ਮੈਨੂੰ ਜਿੰਦਾ ਜਾਂ ਮੁਰਦਾ ਫੜਨ ਆਇਆ ਸੀ, ਹੁਣ ਤੂੰ ਇਹ ਕੀ ਗੱਲਾਂ ਕਰ ਰਿਹਾ ਹੈ? ਤੇ ਸਾਇਦ ਖਾਨ ਕਹਿਣ ਲੱਗਾ, ਤੁਸੀਂ ਆਪਣੇ ਚਰਨਾਂ ਵਿੱਚ ਮੈਨੂੰ ਜਗ੍ਹਾ ਦਿਓ, ਮੇਰੀ ਭੁੱਲ ਬਖਸ਼ੋ। ਮਹਾਰਾਜ ਸਾਇਦ ਖਾਨ ਦੀਆਂ ਅਜਿਹੀਆਂ ਗੱਲਾਂ ਸੁਣ ਕੇ ਘੋੜੇ ਤੋਂ ਉਤਰ ਆਏ ਤੇ ਬੜੇ ਪਿਆਰ ਨਾਲ ਸੈਯਦ ਖਾਨ ਨੂੰ ਉਹਨਾਂ ਨੇ ਗਲੇ ਲਾ ਲਿਆ। ਉੱਥੋਂ ਦਾ ਇਹ ਨਜ਼ਾਰਾ ਦੇਖ ਕੇ ਸੈਯਦ ਖਾਨ ਦੀਆਂ ਫੌਜਾਂ ਉੱਥੋਂ ਵਾਪਸ ਚਲੀਆਂ ਗਈਆਂ। ਗੁਰੂ ਜੀ ਨੇ ਸਾਇਦ ਖਾਨ ਨੂੰ ਕਿਹਾ, ਸੈਯਦ ਖਾਨ, ਅੱਜ ਮੈਦਾਨੇ ਜੰਗ ਵਿੱਚ ਤੇਰੀ ਮੌਤ ਲਿਖੀ ਸੀ, ਪਰ ਤੇਰੀ ਭੈਣ ਨਸੀਰਾ ਖਾਨ ਲਗਾਤਾਰ ਤੇਰੇ ਲਈ ਅਰਦਾਸਾਂ ਕਰ ਰਹੀ ਸੀ, ਉਹਦੀਆਂ ਕੀਤੀਆਂ ਅਰਦਾਸਾਂ ਨੇ ਤੇਰੇ ਕਰਮ ਬਦਲ ਦਿੱਤੇ। ਇਹ ਗੱਲਾਂ ਸੁਣ ਕੇ ਸੈਯਦ ਖਾਨ ਦੀਆਂ ਅੱਖਾਂ ਹੰਝੂਆਂ ਨਾਲ ਭਰ ਉੱਠੀਆਂ ਤੇ ਸੈਯਦ ਖਾਨ ਅੱਗੇ ਚੱਲ ਕੇ ਬਹੁਤ ਵੱਡਾ ਫਕੀਰ ਬਣਿਆ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਸੈਯਦ ਖਾਨ ਦੀ ਜ਼ਿੰਦਗੀ ਬਦਲ ਦਿੱਤੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।